ਕੋਈ ਨਹੀਂ, ਦੇਖ ਲੈਣੇ, ਦੇਖ ਲੈਣੇ। ਮੈਂ ਤੁਹਾਨੂੰ ਦੱਸਾਂ, ਇੱਥੇ 56 ਅਧਿਆਪਕ ਅਪਰ ਪ੍ਰਾਇਮਰੀ 'ਚ ਆ ਤੇ 44 ਪ੍ਰਾਇਮਰੀ ਕਾਡਰ ਦੇ ਵਿੱਚ ਭਰਤੀ ਹੋ ਕੇ ਆ ਗਏ ਆ। 2000 ਆ ਰਹੀ ਹੈ ਭਰਤੀ ਪੀਟੀਆਈ ਦੀ। ਪਤਾ ਕੀ ਆ, ਹੌਲੀ ਹੌਲੀ ਹੁੰਦਾ ਹੁੰਦਾ, ਇੱਕ ਵਾਰੀ ਕੁਝ ਨਹੀਂ ਹੁੰਦਾ ਹੁੰਦਾ। ਜਿੱਥੇ ਲੋੜ ਪੈਂਦੀ ਹੈ, ਜਿੱਥੇ ਹੁਣ ਅਧਿਆਪਕ ਰਿਟਾਇਰ ਹੋ ਰਹੇ ਨੇ, ਅਧਿਆਪਕ ਰਿਟਾਇਰ ਹੋਏ ਨੇ, ਉਹ ਤੇ ਰਿਟਾਇਰਮੈਂਟ ਤੋਂ ਬਾਅਦ ਆਪਾਂ ਜਿੱਥੇ ਸਮੇਂ ਦੀ ਲੋੜ ਆ, ਉੱਥੇ ਪੀਟੀ ਵੀ ਭਰਤੀ ਕਰਾਂਗੇ।
ਆ ਓਏ।
ਆ ਬਾਈ ਜੀ, ਇੱਕ ਸਵਾਲ ਪੁੱਛਣਾ ਸੀ। ਆ ਜ਼ੀਰੋ ਲਿਖੀਆਂ ਸੀਗੀਆਂ ਪੋਸਟਰ ਤੇ, ਉਹਨਾਂ ਐ ਪੁੱਛਣਾ ਵੀ ਸਹੀ ਆ?
ਕੋਈ ਨਹੀਂ, ਫਿਰ ਇੱਥੇ ਬਿਠਾ ਮਿਲਾ ਦਿੰਦੇ ਇੱਥੇ ਬੈਠੇ
ਇਹ ਤੋਂ ਪਹਿਲਾਂ 20 ਸਕੂਲਾਂ 'ਚ ਜਾਏ, ਇਹ 20 ਸਕੂਲਾਂ 'ਚ ਹੋਰ ਜਾਣਗੇ।
ਹਾਂ,
ਉਹਦੇ ਵਿੱਚ ਇਹ ਦੱਸ ਦੇਣ। ਆਪ ਆ ਦੇਖੋ, ਮੈਨੂੰ ਪੋਸਟਰ ਵੀ ਨਹੀਂ ਦਿਖਾਉਣ ਦਿੰਦੇ, ਕੀ ਲਿਖਿਆ ਤੇ ਕੁਛ ਗਲਤ ਲਿਖਿਆ ਜੀ।
ਪੋਸਟਰ ਤੂੰ ਆ ਜਾ ਉੱਥੇ ਬਾਹਰ, ਪਤਾ ਗੱਲ ਕਰਾ ਦਿੰਦੇ ਤੇਰੀ।
ਮੈਂ ਕੁਛ ਹੋਰ ਕੀਤਾ ਆ। ਇਹਨਾਂ ਤੋਂ ਜ਼ੀਰੋ ਪੁੱਛੀ ਆ ਵੀ ਆਹ ਜ਼ੀਰੋ ਮੈਂ ਗਲਤ ਲਿਖਦੀ ਆ, ਇਹ ਪੁੱਛਣਾ ਸੀ ਮੈਥੋਂ ਗਲਤ ਤਾਂ ਨਹੀਂ ਲਿਖੀਆਂ ਗਈਆਂ, ਇਹ ਸਹੀ ਨੇ ਜਾਂ ਗਲਤ ਨੇ।
ਕੀ ਪੁੱਛਿਆ? ਹਾਂ, ਤੁਸੀਂ ਪੀਟੀਆਈ ਹੋ, ਡੀਪੀਆਈ?
ਪੀਟੀਆਈ ਦੇ ਡੀਪੀ ਦਾ ਬੀਪੀਐਡ ਕੀਤੀ ਹੋਈ ਹੈ ਜੀ।
ਹਾਂ
ਇਹਨਾਂ ਨੇ ਇੱਕ ਬੰਦਾ ਵੀ ਨਹੀਂ ਰੱਖਿਆ। ਇਹਨਾਂ ਨੇ ਸਾਡੀਆਂ ਪੋਸਟਿੰਗ ਖਤਮ ਕਰਤੀਆਂ। 2022 ਦੇ ਵਿੱਚ ਪੇਪਰ ਲੈਂਦੇ ਆ ਤੇ ਜਿਹੜਾ ਟੈਟ ਲੈਂਦੇ ਆ, ਕਹਿੰਦੇ ਟੈਟ ਲੈ ਕੇ ਆਓ।
ਹਾਂ
ਸਾਡਾ ਸ੍ਰੀ ਵਾਲੇ ਤੋਂ ਮੁੰਡਾ ਟੌਪਰ ਹੈ ਪੰਜਾਬ ਦਾ, 2022 ਦੇ ਵਿੱਚ ਫਿਜ਼ੀਕਲ ਐਜੂਕੇਸ਼ਨ ਦਾ ਉਹਨੇ ਪੇਪਰ ਦਿੱਤਾ, 23 ਦੇ ਵਿੱਚ ਉਹਨੂੰ 22 ਦੇ ਵਿੱਚ ਹੀ ਜੁਆਇਨਿੰਗ ਲੈਟਰ ਦਿੱਤਾ।
ਹਾਂ ਹਾਂ
ਬਾਅਦ ਦੇ ਵਿੱਚ ਜੁਆਇਨਿੰਗ ਲੈਟਰ ਦੇ ਕੇ ਕਹਿੰਦੇ ਟੈਟ ਦਾ ਸਰਟੀਫਿਕੇਟ ਲੈ ਕੇ ਆ।
ਹਾਂ
ਟੈਟ ਪਹਿਲੀ ਵਾਰ ਫਿਜ਼ੀਕਲ ਐਜੂਕੇਸ਼ਨ ਦਾ 2023 ਦੇ ਵਿੱਚ ਹੋਇਆ।
ਹੂੰ
ਉਹਦੇ ਕੋਲ 2022 ਦਾ ਜੁਆਇਨਿੰਗ ਲੈਟਰ ਆ। ਸ੍ਰੀ ਵਾਲਾ ਪਿੰਡ ਆ, ਘਰੇ ਬੈਠਾ ਵਿਚਾਰਾ, ਦੋ ਵਾਰੀ ਸੁਸਾਈਡ ਕਰਦਾ ਕਰਦਾ ਬਚਿਆ, ਲੋਕਾਂ ਨੇ ਬਚਾਇਆ।
ਹੂੰ ਹੂੰ ਹੂੰ। ਤੁਸੀਂ ਡਿਪਲੋਮਾ ਕੀਤਾ?
ਇੰਨਾ ਬੁਰਾ ਹਾਲ ਹੈ। ਡਿਗਰੀ ਕੀਤੀ ਹੈ, ਗ੍ਰੈਜੂਏਸ਼ਨ ਔਰ ਡਿਪਲੋਮਾ ਕੀਤਾ, ਮਾਸਟਰ ਡਿਗਰੀ ਵੀ ਕੀਤੀ ਹੋਈ ਹੈ, ਮਾਸਟਰ ਡਿਗਰੀ 2022 ਦੇ ਵਿੱਚ ਔਰ ਕੰਪਲੀਟ ਹੋਇਆ।
ਡਿਗਰੀ ਕੀਤੀ ਆ, ਮਾਸਟਰ ਡਿਗਰੀ ਵੀ ਕੀਤੀ ਆ। ਕਿਹੜੇ ਸੰਨ ਚ ਕੀਤੀ ਆ ਤੁਸੀਂ?
ਬੀਪੀਐਡ 2020 ਦੇ ਵਿੱਚ ਕੰਪਲੀਟ ਹੋਈ ਹੈ। ਇਹਨਾਂ ਦੀਆਂ ਪੋਸਟਾਂ ਕਰਕੇ, ਖੇਡਾਂ ਦਾ ਕਰਕੇ ਮੈਂ ਬੀਪੀਐਡ ਸਟਾਰਟ ਕੀਤੀ 3 ਸਾਲਾਂ ਬਾਅਦ।
ਹਾਂ
ਪਰ ਇਹਨਾਂ ਨੇ ਇੰਨਾ ਬੁਰਾ ਹਾਲ ਉਹ ਕੀਤਾ ਨਾ ਫਿਜ਼ੀਕਲ ਐਜੂਕੇਸ਼ਨ ਕਿੱਟ ਦਾ, ਇੱਕ ਬੰਦਾ ਸਿੰਗਲ ਭਰਤੀ ਨਹੀਂ ਕੀਤਾ ਤੇ ਨਾ ਹੀ ਇਹ ਕੋਈ ਅੱਗੇ ਕੋਈ ਹਜੇ ਤੱਕ ਅਨਾਉਂਸ ਕੀਤਾ ਵੀ ਕਰ ਦਾਂਗੇ ਜਾਂ ਕਿੱਦਾਂ ਕਰ ਦਾਂਗੇ।
ਹਾਂ ਹਾਂ
ਸੀੜੀਆਂ ਕਿ ਉਹ ਕਹਿੰਦੇ ਆ ਨੋਟੀਫਿਕੇਸ਼ਨ ਨਵਾਂ ਹੀ ਬਦਲ ਦਿੰਦੇ ਆ।
ਹਾਂ
ਟੈਟ ਕਿੱਥੋਂ ਲਿਆ ਕੇ? 2022 ਦੇ ਵਿੱਚ ਡਿਗਰੀ ਕੀਤੀ ਆ, 20 ਦੇ ਵਿੱਚ, 22 ਦੇ ਵਿੱਚ
ਹਾਂ।
ਬਾਈ ਜੀ, ਇਸੇ ਸਕੂਲ 'ਚ ਹੀ 6 ਆਇਆ ਟੀਚਰ।
ਪੋਸਟ ਇੱਕ ਦਿਖਾ ਦਿਓ ਬਾਈ ਜੀ।
ਤੁਸੀਂ ਵੀ ਆ ਜਾਓ, ਤੁਹਾਨੂੰ ਸੁਣ ਲੈਣ ਬਾਈ ਗੱਲ, ਬਾਅਦ
ਆ ਬਾਈ ਜੀ, ਆ ਬਾਈ ਜੀ ਆਏ ਨੇ, ਬਾਈ ਜੀ ਆਏ ਨੇ। ਆ ਜ਼ੀਰੋ
ਹਾਂਜੀ।
ਆ ਜਾਓ, ਆ ਜਾਓ, ਆ ਜਾਓ।
ਗਲਤ ਕਰਦੇ। ਹਾਂਜੀ, ਉਹ ਬਾਈ ਜੀ ਨੂੰ ਇੱਥੇ ਸੱਦ ਲਓ, ਸਾਡੇ ਸਕੂਲ ਵਾਲੇ ਨੂੰ ਸੱਦੋ।
ਬਾਈ ਨੂੰ ਕੀ ਸੱਦਣਾ?
ਕੋਈ ਨਹੀਂ, ਫਿਰ ਉਹ ਲੈਕਚਰ ਖਤਮ ਹੋਣ ਦੇ।
ਉਹ ਸਾਰੇ ਕਹਿੰਦੇ ਆ ਸਾਰਾ ਸਾਰਾ ਦਾ ਸਾਰਾ ਇੱਕ ਚੀਜ਼, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂ।
ਟੀਚਰ ਤੋਂ ਉਹ ਯਾਰ, ਹਾਂ
ਇਹ ਬਾਈ ਜੀ ਕਹਿੰਦੇ ਲੈਕਚਰਰ ਆਏ ਆ, ਉਹ ਕਾਂਗਰਸ ਵੇਲੇ ਦੇ ਭਰਤੀ ਕੀਤੇ ਹੋਇਆ, ਇੱਥੇ ਲਿਆਓ ਉਹਨੂੰ ਇੱਥੇ।
ਉਹ ਹੁਣ ਆਏ ਹੈਗੇ, ਹੁਣ ਆਏ ਆ, ਤੈਨੂੰ ਹੁਣੀ ਦਿਖਾਵਾਂਗੇ, ਇੱਥੇ ਹੀ ਦਿਖਾਵਾਂਗੇ।
ਬਾਈ ਜੀ, ਬਾਈ ਜੀ ਭਰਤੀ ਕੀਤੇ ਹੋ।
ਐ ਜ਼ੀਰੋਆਂ ਲਿਖਣ ਨਾਲ ਕੁਝ ਨਹੀਂ ਹੁੰਦਾ।
ਆਹ ਦੇਖੋ ਜੀ, ਗਲਤ ਆਹ ਤੁਹਾਡੇ ਕੈਮਰੇ ਤੇ ਸਾਰਾ ਝੂਠ।
ਤੈਨੂੰ ਹੁਣੀ ਦਿਖਾਉਣੇ, ਤੂੰ ਵੀ ਕੈਮਰੇ ਮੂਹਰੇ ਬੋਲ ਰਿਹਾ, ਅਸੀਂ ਵੀ ਕੈਮਰੇ ਮੂਹਰੇ ਬੋਲ ਰਹੇ ਹਾਂ।
ਮੈਂ ਸੱਚ ਬੋਲ ਰਿਹਾ ਸੀ, ਤੁਸੀਂ ਝੂਠ ਬੋਲ ਰਹੇ ਹੋ।
ਲਿਖ ਕੇ ਸੱਚ ਤਾਂ ਝੂਠਾ ਇੱਥੇ ਤੈਨੂੰ ਹੁਣੀ ਬੁਲਾ ਦਿੰਦੇ ਹੈਗੇ।
ਜਿਹੜੇ ਡੀਪੀ ਸਰ ਆ, ਉਹਨਾਂ ਨੂੰ ਸਾਰੇ ਡੀਪੀ ਸਰ ਨੂੰ ਇੱਥੇ ਲਿਆਓ।
ਜਿਹੜੇ 6 ਲੈਕਚਰਰ ਇੱਥੇ ਐਮਐਲਏ ਸਾਹਿਬ ਕਹਿੰਦੇ ਆ ਵੀ ਆਏ ਆ, ਉਹ ਕਿਹੜੀ ਭਰਤੀ ਸੀਗੀ, ਕਿਹੜੇ ਸੰਨ ਚ ਜੁਆਇਨਿੰਗ ਹੋਈ, ਇਹ ਦੱਸ ਦਿਓ।
ਫਿਜ਼ੀਕਲ ਐਜੂਕੇਸ਼ਨ 2018 ਦੇ ਉਹਦੀ ਭਰਤੀ ਸੀਗੀ, ਕਾਂਗਰਸ ਸਰਕਾਰ ਦੀ ਭਰਤੀ ਆ। ਬੰਦਾ ਐਟ ਪ੍ਰੈਜ਼ੈਂਟ ਵੀ ਆ।
2023 ਤੋਂ ਬਾਅਦ ਚ ਇੱਥੇ ਆਏ ਹੈਗੇ,
ਇਹ ਸਕੂਲ ਚ ਕਿੰਨੇ ਟੀਚਰ
2023,
2023 ਤੋਂ ਬਾਅਦ ਚ ਆਏ ਹੈਗੇ।
ਘੱਟ ਆ?
2023 ਤੋਂ ਬਾਅਦ ਇੱਥੇ ਜ਼ਰੂਰ ਆਇਆ, ਪਰ ਭਰਤੀ ਚੈੱਕ ਮੈਂ
ਤੁਸੀਂ ਚੈੱਕ ਕਰ ਲਓ ਯਾਰ ਬਈ।
ਯਾਰ ਤੂੰ ਵੀ ਐਂ ਕਹਿੰਦਾ 0 0 ਦੇਖੋ, ਅਸੀਂ ਵੀ ਕਹਿੰਦੇ ਚੈੱਕ ਕਰ,
ਮੈਂ ਕੀ ਕਹਿਣਾ ਬਾਈ ਜੀ, ਉਹ ਬਾਈ ਜੀ ਉਹ ਆਏ ਹੋਇਆ 2023 ਚ ਇੱਥੇ ਆਏ ਆ, ਪਰ
ਹਾਂ।
ਤੂੰ ਵੀ ਚੈੱਕ ਕਰ।
ਭਰਤੀ ਉਹ 2022 ਤੋਂ ਪਹਿਲਾਂ ਦੇ ਹੋਏ ਵੇ, 18 ਦੇ ਭਰਤੀ ਹੋਏ ਵੇ ਨੇ। ਉਹਨਾਂ ਦਾ ਮੈਂ ਅਕਾਊਂਟ ਚੈੱਕ ਕਰੋ, ਸੈਲਰੀ ਕਦੋਂ ਦੀ ਪੈਂਦੀ ਆ?
ਆਇਆ ਉਹ ਆਇਆ, ਤੈਨੂੰ ਚੈੱਕ ਕਰਾ ਦਿੰਦੇ ਆ, ਇਸ ਤੋਂ ਬਾਅਦ ਪ੍ਰੋਗਰਾਮ ਤੋਂ ਬਾਅਦ ਚੈੱਕ ਕਰਾ ਦਿੰਦੇ।
2022 ਤੋਂ ਬਾਅਦ ਪੈਂਦੀ ਆ ਬਾਈ ਜੀ ਭਰਤੀ। ਇੱਥੇ ਐਂ ਕੱਲ ਨੂੰ ਲਾ ਦੋਗੇ ਬਾਈ, ਇਹ ਸ਼ਰੇਆਮ ਧੱਕਾ ਕਰਦੇ ਆ।
ਕੱਲਾ ਜ਼ੀਰੋ ਦਿਖਾਉਣਾ ਕੁਛ ਨਹੀਂ।
ਆਹ ਦੇਖ ਲਓ ਸੱਚ।
ਕੀ ਧੱਕਾ ਕਰਦੇ ਆ?
ਕਿੰਨੇ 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 ਟੀਚਰ ਘੱਟ ਇੱਥੇ?
ਧੱਕਾ ਕਰਨ ਨੂੰ ਤੈਨੂੰ ਕੋਈ ਫੜਿਆ ਰੋਕਿਆ
ਇੱਥੇ ਟੀਚਰ ਪੂਰੇ ਆ?
ਟੀਚਰਾਂ ਬੁਰਾ ਹਾਲ ਆ, ਪ੍ਰਾਇਮਰੀ ਦੇ ਵਿੱਚ ਵੀ ਬੁਰਾ ਹਾਲ ਆ, ਇੱਥੇ ਵੀ ਬੁਰਾ ਹਾਲ ਹੈ।
ਹਾਂ, ਇੱਥੇ ਉਂਗਲ ਲਾ ਕੇ ਭੇਜੀ ਜਾਂਦੇ
ਇੱਕ ਨਹੀਂ ਇੱਥੇ
ਜਿਹੜੀ
ਆ, ਵਿੱਚ
ਇੱਥੇ ਲਿਆਓ,
ਜਿਹੜੀ ਜਿਹੜੀ ਭਰਤੀ ਬਾਈ ਜੀ, ਜਿਹੜੀ ਭਰਤੀ ਹੋਈ ਆ, ਉਹ ਕਦੋਂ ਹੋਈ ਆ?
ਹੈਗੇ ਹੈਗੇ ਕੁਝ ਪੱਤਰਕਾਰ। ਉਹ 2023 ਤੋਂ ਬਾਅਦ ਚ ਹੋਈ ਹੈ ਜੀ, ਚੈੱਕ ਕਰ ਲਿਓ ਤੁਸੀਂ। ਇਹ ਵੀ ਕਹਿੰਦੇ ਨਾ ਚੈੱਕ
ਭਰਤੀ ਭਰਤੀ ਭਰਤੀ
ਇਹ ਅੱਗੇ ਦੇਖੋ,
ਕਰਨ ਨੂੰ, ਉਸ ਤੋਂ ਬਾਅਦ ਚ ਅਸੀਂ ਵੀ ਕਹਿੰਦੇ ਚੈੱਕ ਕਰ ਲਓ, ਤੁਹਾਡੇ
ਭਰਤੀ
ਇਹਦਾ ਚੈੱਕ ਕਰਨ ਨੂੰ ਕਹਿੰਦੇ
ਭਰਤੀ।
ਸਾਹਮਣੇ ਚੈੱਕ ਹੋ।
ਆ,
ਹਾਂ
ਉਹ ਫੇਰ ਹੋਰ ਤੂੰ ਕਿਵੇਂ, ਤੂੰ ਕਿੱਥੋਂ ਚੈੱਕ ਕਰਾਉਣੀ ਹੈ, ਤੂੰ ਦੱਸ ਦੇ ਬਈ।
ਬਸ ਇੰਨੀ ਚੈੱਕ। ਉਹ ਬਾਈ ਜੀ ਤੁਹਾਡੇ ਸਾਹਮਣੇ ਡੀਪੀ ਸਰ ਖੜੇ ਆ, ਉਹਨਾਂ ਨੂੰ ਆਪ ਲਾ ਦਿਓ, ਉਹਨਾਂ ਨੂੰ ਕੈਮਰੇ ਅੱਗੇ ਕਰ ਦਿਓ।
ਕਾਹਦੇ ਮੱਥਾ ਮਾਰਨਾ ਉਹ ਯਾਰ? ਕੀ
ਹਾਂ
ਡੀਪੀ ਸਰ ਹੈਗੇ ਨੇ, ਉਹਨਾਂ ਨੂੰ ਇੱਥੇ ਇੱਕ ਮਿੰਟ ਲਈ ਲੈ ਕੇ ਆਓ, ਸਟੇਜ ਤੇ ਬੈਠੇ ਨੇ।
ਕੋਈ ਨਹੀਂ, ਸਾਡਾ ਪ੍ਰੋਗਰਾਮ ਖਤਮ ਹੋ ਜਾਂਦਾ, ਉਸ ਤੋਂ ਬਾਅਦ ਚ ਤੇਰਾ
ਹਾਂ।
ਹਾਂਜੀ ਠੀਕ ਆ, ਇਹ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਵੀ ਡੀਪੀਐਫ ਸਰ ਨੂੰ ਸੱਚ ਦਾ ਬਾਈ ਸੱਚ ਵਾਸਤੇ ਤਾਂ ਕਰਨਾ ਹੀ ਪੈਂਦਾ।
ਕਰਵਾ ਦਿਆਂਗੇ। ਹਾਂ, ਇਹ ਥੋੜੀ ਅਸੀਂ ਤੇਰੇ ਇਕੱਲੇ ਵਾਸਤੇ ਪਹਿਲਾਂ ਸਾਰਾ ਕੋਈ ਪ੍ਰੋਗਰਾਮ ਬੰਦ ਕਰਕੇ ਤੇਰੇ ਕੋਲੇ ਆ ਜਾਣਾ। ਉਹ ਸੱਚ ਤੈਨੂੰ ਕਹਿੰਦਾ, ਸੱਚ ਵਾਸਤੇ ਹੀ ਸੱਚ ਹੀ ਦਿਖਾਵਾਂਗੇ।
ਸੱਚ ਨੂੰ ਤੂੰ ਕੱਲਾ ਤਾਂ ਨਹੀਂ ਲੈ ਕੇ ਆਉਣਾ, ਤੇਰੀ ਕੋਈ ਯੂਨੀਅਨ ਤਾਂ ਹੋਊਗੀ, ਤੇਰੇ ਨਾਲ ਦੇ ਹੋਰ ਵੀ
ਬਾਈ ਜੀ ਇੱਥੇ ਲਿਆਓ,
ਕੋਈ ਯੂਨੀਅਨ, ਕੋਈ ਪ੍ਰਧਾਨ ਤਾਂ ਹੋਊਗਾ ਕੁਛ।
ਮੈਂਬਰ ਹੋਣਗੇ।
ਪ੍ਰਧਾਨ ਨੂੰ ਲੈ ਕੇ ਆਈਏ ਜੀ,
ਤੂੰ ਵੀ ਕਿਸੇ ਦਾ ਆਇਆ ਬਈ ਭੇਜਿਆ ਵੀ ਆ ਤੈਨੂੰ ਵੀ ਜਾਣ ਕੇ ਖਰਾਬ ਕਰਦਾ, ਹੋਰ ਤੂੰ
ਹਾਂ, ਲਿਆ ਲਿਆ ਲਿਆ।
ਮੈਂਬਰ ਹੈਗੇ ਆ ਜੀ ਪ੍ਰਧਾਨ ਜੀ।
ਕਢਾਊ ਆ ਗਿਆ। ਪਤਾ ਤੂੰ ਲੱਛਣੀ ਨਾ ਹੋਵੇ, ਭਰਤੀ ਹੁਣ 0 0 ਲਈ ਫਿਰਦਾ।
ਕਿਹੜਾ ਪਿੰਡ ਤੁਹਾਡੇ ਪਿੰਡ ਦਾ?
ਆ ਬਾਈ ਜੀ ਦੀ ਗੱਲ ਸੁਣੋ, ਕਹਿੰਦੇ ਬਾਈ
ਤੁਹਾਡਾ ਪਿੰਡ ਕਿਹੜਾ ਬਾਈ ਤੁਹਾਡਾ?
ਕੀ ਪਤਾ ਤੇਰੇ।
ਪਿੰਡ ਇਹੀ ਸੇਲਵਰਾ ਪਿੰਡ ਆ ਬਾਈ।
ਅੱਛਾ, ਲੋਕਲ ਹੋ, ਲੋਕਲ ਹੋ।
ਮੈਂ ਕੱਲਾ ਇੱਥੋਂ ਸਿੰਗਲ ਆ, ਬੀਪੀਐਡ ਦਾ ਕੀਤਾ ਵਾ, ਫਿਜ਼ੀਕਲ ਐਜੂਕੇਸ਼ਨ।
ਹਾਂ,
ਮੈਂ ਕੱਲੀ ਆ ਤਾਂ ਮੈਂ ਕੱਲੀ ਆਉਂਗਾ। ਮੈਂ
ਪਰ ਸਟੇਜ ਤੇ
ਕੱਲਾ ਕਿਉਂ ਆਏਗਾ ਤੂੰ?
ਪਹਿਲਾਂ 2 ਮਹੀਨੇ
ਨਾ ਨਾ,
ਇੱਕ ਮਿੰਟ, ਇੱਕ ਮਿੰਟ,
ਉੱਥੇ ਮੋਹਾਲੀ ਬੈਠੇ ਰਹੇ
ਯੂਨੀਅਨ ਹਰੇਕ ਆ ਪੱਤਰਕਾਰ ਖੜੇ ਆ, ਇਹਨਾਂ ਤੋਂ
ਤੂੰ ਸਾਰੇ ਲੈ ਕੇ ਆਏਗਾ।
ਸਟੇਜ ਤੇ ਜਿਹੜੀ ਇਹ ਗੱਲ, ਇੱਕ ਮਿੰਟ ਜੀ,
ਪੁੱਛ, ਹਰੇਕ ਕਿਤੇ ਆਉਂਦੇ ਆ। ਯੂਨੀਅਨ ਆਉਂਦੀ ਹੁੰਦੀ ਹੈਗੀ,
ਬਾਈ ਜੀ।
ਸਟੇਜ, ਇੱਕ ਮਿੰਟ, ਸਟੇਜ
ਯੂਨੀਅਨ ਆ ਕੇ ਆਪਦਾ ਮੰਗ ਪੱਤਰ ਦਿੰਦੀ ਹੈ ਵੀ ਸਾਡੀਆਂ ਆ ਭਰਤੀਆਂ।
ਯੂਨੀਅਨ ਬਾਈ ਜੀ ਮੋਹਾਲੀ ਬੈਠੀ ਹੈ, ਸਹਾਣਾ ਸਾਹਿਬ 3
ਬਾਈ ਯਾਰ
ਜਿਹੜੀ
ਮਹੀਨੇ ਬੈਠੀ ਰਹੀ ਆ, ਤੁਸੀਂ ਜਾ
ਮੋਹਾਲੀ, ਮੇਰੀ ਗੱਲ ਸੁਣ
ਇੱਕ ਮਿੰਟ, ਇੱਕ ਮਿੰਟ, ਜਿਹੜੀ ਸਟੇਜ ਤੇ ਗੱਲ ਹੋਈ ਹੈ ਵੀ ਇਸੇ ਪਿੰਡ ਦੇ ਤਿੰਨ ਅਧਿਆਪਕਾਂ ਨੇ ਜੁਆਇਨ ਕੀਤੀ ਆ, ਉਹ ਕੀ ਗੱਲ ਹੈ?
ਕੇ ਆਏ ਹੋਵੋਗੇ।
ਉਹ ਕਦੋਂ ਦੀ ਭਰਤੀ ਹੈ?
ਉਹ ਪਿਛਲੀ ਭਰਤੀ ਹੈ ਬਾਈ
ਅਧਿਆਪਕ ਆਪ ਬੋਲੀ ਜਾਂਦੇ ਆ, ਉਹ
ਹਾਂ,
ਜੀ, ਉਹ ਧਿਆਨ ਚ ਨਹੀਂ ਮੇਰੇ।
ਝੂਠ ਮਾਰਦੇ ਆ।
ਓ ਯਾਰ
ਫਿਜ਼ੀਕਲ ਦੀ ਮੈਂ ਸਪੈਸ਼ਲ ਗੱਲ ਕਰਦਾ ਜਿਹੜੀ ਉਹ ਸਰਕਾਰ ਫਿਜ਼ੀਕਲ ਦਾ ਮੈਨੂੰ ਕਲੀਅਰ ਹੈ।
ਕਿਹੜੀ ਸਰਕਾਰ ਦੀ ਭਰਤੀ ਹੈ?
ਉਹ ਬਾਈ ਸਾਰੇ ਇੱਥੇ ਵੀ ਹੈਗੇ ਨੇ।
ਜਿਹੜੇ ਪੜ੍ਹੇ ਲਿਖੇ ਬੋਲੀ ਜਾਂਦੇ ਉਹ ਪਾਗਲ ਆ, ਤੂੰ ਕੱਲਾ ਸਿਆਣਾ ਹੈਗਾ।
ਉਹ ਬਾਈ ਜੀ ਬਾਹਲੇ ਸਿਆਣੇ ਆਂਦੇ ਆ, ਤੁਸੀਂ ਲੋਕਾਂ ਨੂੰ ਲੁਕਾਉਣੇ ਹੋ।
ਬਾਕੀ ਬਾਕੀ ਮੇਰੀ ਗੱਲ ਸੁਣੋ ਬਾਈ ਜੀ, ਡਿਗਰੀ ਲੱਗ ਕੀਤੀ ਵੀ ਹੈ।
ਬਾਈ ਜੀ ਮੇਰੀ ਡਿਗਰੀ ਕੀਤੀ ਹੋਈ ਆ, ਡਿਗਰੀ ਕੀਤੀ ਆ, ਯੂਨੀਵਰਸਿਟੀ ਦਾ ਟੌਪਰ ਆ ਬਾਈ ਜੀ।
ਮੇਰੀ ਗੱਲ ਸੁਣ, ਨਾ ਤਾਂ ਅਸੀਂ ਡਿਗਰੀ ਚੈੱਕ ਕਰਨ ਆਏ ਆ ਤੇਰੀ, ਅਸੀਂ ਤੈਨੂੰ ਇਹ ਗੱਲ ਕਹਿਣੇ ਆ।
ਬਾਈ ਜੀ ਇਹ ਨਲਾਇਕ ਕਹਿੰਦੇ ਨੇ ਯੂਨੀਵਰਸਿਟੀ ਵਿੱਚ ਮੈਰਿਟ ਲਾਈਟ ਆ, ਮੇਰਾ ਚੌਥਾ ਨੰਬਰ ਆ ਯੂਨੀਵਰਸਿਟੀ ਦੇ ਵਿੱਚ,
ਮੇਰੀ ਗੱਲ ਸੁਣ, ਐਮਐਲਏ ਸਾਹਿਬ ਨੇ ਕੋਈ ਬਿਆਨ ਨਹੀਂ ਦਿੱਤਾ।
ਕਿਹੜੀ ਯੂਨੀਵਰਸਿਟੀ? ਕਿਹੜੀ
ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ
ਜਿਹੜੇ ਟੀਚਰ,
Punjabi ਯੂਨੀਵਰਸਿਟੀ?
ਵਿੱਚ ਚੌਥਾ ਨੰਬਰ ਹੈ ਮੇਰਾ।
ਹੈਲੋ ਬਾਈ, ਜਿਹੜੇ ਟੀਚਰ ਬੋਲੇ ਆ, ਟੀਚਰਾਂ ਤੋਂ ਪੁੱਛ ਲੈ।
ਹਾਂ,
ਐਮਐਲਏ ਸਾਹਿਬ ਨੇ ਕੋਈ ਗੱਲ ਨਹੀਂ ਕਹੀ, ਐਮਐਲਏ ਸਾਹਿਬ ਨੇ ਕੋਈ ਭਰਤੀ ਦੀ ਗੱਲ ਨਹੀਂ ਕਹੀ।
ਇਹ ਬਾਈ ਝੂਠ ਤਫਾਨਾ ਨਿਰਾ।
ਝੂਠ ਤਫਾਨ ਇੱਥੋਂ ਦੇ ਟੀਚਰ ਥੋੜੀ ਕਹਿਣਗੇ।
ਇੱਕ ਡੀਪੀ ਆ 2023 ਦੇ ਵਿੱਚ ਆਇਆ ਜ਼ਰੂਰ ਹੋਊਗਾ, ਪਰ ਉਹਦੀ ਜੁਆਇਨਿੰਗ ਦੇਖੋ 2022 ਤੋਂ ਪਹਿਲਾਂ ਦੀ ਜੁਆਇਨਿੰਗ ਆ।
ਹਾਂ, ਟੀਚਰਾਂ ਤੋਂ ਪੁੱਛ ਤੂੰ, ਜਿਹੜੇ ਟੀਚਰਾਂ ਨੇ ਦੱਸਿਆ ਵੀ ਇੱਥੇ 6 ਟੀਚਰ ਆ ਗਏ।
ਇਹ 10 ਸਕੂਲਾਂ 'ਚ ਜਾਏ, 10 ਸਕੂਲਾਂ ਦੇ ਵਿੱਚ ਹੋਰ ਜਾਣਗੇ। ਕੋਈ ਵੀ ਫਿਜ਼ੀਕਲ ਐਜੂਕੇਸ਼ਨ ਦਾ ਟੀਚਰ ਇਹਨਾਂ ਨੂੰ 2000
ਆਪਾਂ ਤੈਨੂੰ ਟੀਚਰ ਹੀ ਬੁਲਾ ਦਿੰਦੇ, ਟੀਚਰਾਂ ਨਾਲ ਡਿਸਕਸ ਕਰਨੀ ਵੀ ਉਹ ਸੱਚ
ਤੁਸੀਂ
ਬਾਈ ਜੀ ਇੱਥੇ ਮਾਈਕ ਤੇ ਲੈ ਕੇ ਆਓ, ਸਪੀਕਰ ਕੈਮਰੇ ਸਾਹਮਣੇ।
ਬੋਲਦੇ ਆ ਉਹ ਝੂਠ। ਉਹ ਹੁਣ ਪ੍ਰੋਗਰਾਮ ਤੋਂ ਬਾਅਦ
ਬਾਈ ਜੀ ਹੱਥ ਜੋੜ ਕੇ ਬੇਨਤੀ ਹੈ, ਇੱਥੇ ਟੀਚਰ ਮੂਹਰੇ ਕਰ ਦਿਓ, ਫਿਜ਼ੀਕਲ ਐਜੂਕੇਸ਼ਨ ਦਾ ਇੱਥੇ ਲਿਆਓ ਜੀ।
ਉਹ ਕੋਈ ਨਹੀਂ, ਫਿਰ ਪ੍ਰੋਗਰਾਮ ਖਤਮ ਹੋ ਜਾਂਦਾ ਕਹਿੰਦਾ ਵੀ ਅਸੀਂ 2023 ਜਾਏ ਫੇਰ
ਡਿਗਰੀਆਂ ਮੈਂ ਇੱਥੇ ਅੱਗ ਲਾ ਦੂੰ ਅੱਜ ਹੀ
ਪਹਿਲੀ ਗੱਲ ਤਾਂ ਕੈਮਰੇ ਸਾਹਮਣੇ ਇਹੋ ਜਿਹੀ ਗੱਲ ਕਰੀਦੀ ਨਹੀਂ ਹੁੰਦੀ ਵੀ ਗੱਲ ਬਣਾਉਣ ਵਾਲੀ ਦਾ ਕਿਹੜਾ ਮੀਡੀਆ ਇਹ ਗੱਲ ਕਹਿੰਦਾ ਵੀ ਗੱਲ ਬਣਾਈ।
ਬਾਈ ਜੀ। ਮੈਂ ਡਿਗਰੀਆਂ ਨੂੰ ਅੱਗ ਲਾ ਦੂੰ, ਇਹਨੂੰ ਮੈਂ ਪਾੜ ਦੂੰ ਬਾਈ ਜੀ, ਡਿਗਰੀਆਂ ਨੂੰ ਇੱਥੇ ਅੱਗ ਲਾ ਦੂੰ। ਆਉਣੇ ਹੁਣੇ ਕਰ ਦਿਓ। ਉਹ ਮੇਰੇ ਨਾਲ ਹੀ ਪੜ੍ਹਿਆ ਬਾਈ ਜੀ, ਮੇਰੇ ਨਾਲ ਉਹ ਪ੍ਰਾਈਵੇਟ ਸਕੂਲ ਦੇ ਵਿੱਚ ਜੌਬ ਕਰਦੇ ਰਹੇ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ। ਇਹ ਦੂਰ ਕਰਿਆੜਾ ਸਕੂਲ ਦੇ ਵਿੱਚ ਸਾਰੇ ਟੀਚਰ ਪੜ੍ਹਾਉਂਦੇ ਰਹੇ ਆ, ਜਿਨ੍ਹਾਂ ਦੀ ਗੱਲਾਂ ਕਰਦੇ ਵੀ ਇੱਥੇ ਆਏ 2023 ਦੇ ਵਿੱਚ।
ਹੂੰ
ਸਾਨੂੰ ਨਹੀਂ ਪਤਾ ਕਦੋਂ ਭਰਤੀ ਹੋਇਆ, ਕਦੋਂ ਪੇਪਰ ਦਿੱਤਾ ਉਹਨਾਂ ਨੇ।
ਹੂੰ
2018 ਦੇ ਵਿੱਚ ਪੇਪਰ ਦਿੱਤਾ ਹੋਇਆ ਉਹਨਾਂ ਦਾ।
ਹੂੰ
ਉਦੋਂ ਮੇਰੀ ਡਿਗਰੀ ਨਹੀਂ ਸੀ। ਮੈਂ 2018 ਦੇ ਵਿੱਚ ਬੀਪੀਐਡ ਸਟਾਰਟ ਕੀਤੀ ਆ, ਮੈਂ 20 ਦੇ ਵਿੱਚ ਕੰਪਲੀਟ ਕਰਕੇ ਆਇਆ।
ਹੂੰ
ਇੱਥੇ ਕੈਮਰਿਆਂ ਸਾਹਮਣੇ ਪੈਸੇ ਲੈ ਕੇ ਬੋਲਣ ਦਾ ਕੋਈ ਫਾਇਦਾ ਨਹੀਂ।
ਹੂੰ
ਆ ਬਾਈ ਜੀ, ਮੇਰੇ ਅਕਾਊਂਟ ਚੈੱਕ ਕਰਾ ਦਿਓ ਬਾਈ ਜੀ ਨੂੰ, ਅਕਾਊਂਟ ਚੈੱਕ ਕਰਾ ਦਿਓ,
ਆਪਦਾ ਪ੍ਰੋਡਕਸ਼ਨ ਕਰੋ। ਮੈਨੂੰ ਕੀ ਲੋੜ ਅਕਾਊਂਟ ਚੈੱਕ? ਹਰੇਕ ਚੀਜ਼ ਤੂੰ ਕਹਿ ਦਿੰਦਾ ਚੈੱਕ ਕਰੋ, ਚੈੱਕ ਕਰੋ, ਚੈੱਕ
ਤੁਹਾਡੇ
ਦੇਖੋ ਲਾ ਆਉਂਦੇ ਆ।
ਕਰੋ, ਇਹ ਥੋੜੀ ਹੈਗਾ।
ਤੁਸੀਂ ਬਾਈ aam aadmi party ਦੇ ਅਹੁਦੇਦਾਰ ਹੋ?
ਆਮ ਆਦਮੀ ਅਹੁਦੇਦਾਰ ਨੇ ਬਾਈ ਜੀ,
ਹਾਂ ਬਈ, ਉਹਦੇ ਦਾ
ਅਹੁਦੇਦਾਰ ਹੋ,
ਪੈਸਿਆਂ ਦੀ ਗੱਲ ਕਰਦੇ ਆ, ਮੇਰੇ ਅਕਾਊਂਟ ਚੈੱਕ ਕਰਾ ਦੇਣ ਕਿੱਥੇ ਪਾਏ ਆ।
ਬਈ ਐਮਐਲਏ ਸਾਹਿਬ ਨੇ ਕੋਈ ਭਰਤੀ ਦੀ ਗੱਲ ਨਹੀਂ ਕਰੀ।
ਤੁਸੀਂ ਪੈਸੇ ਲੈ ਕੇ ਆਏ ਹੋ ਤੁਹਾਨੂੰ ਕਿਹਾ?
ਨਹੀਂ ਬਾਈ ਜੀ, ਇਹ ਕੋਈ ਪ੍ਰੂਫ ਕਰ ਦੇਣ ਕੋਈ, ਮੇਰੇ ਅਕਾਊਂਟ ਚੈੱਕ ਕਰਾ ਦਿਓ ਕੋਈ
ਤੇ ਫਿਰ
ਤੁਹਾਡਾ ਨਾਮ ਕੀ ਆ?
ਮੈਨੂੰ।
ਨਾਮ ਕੀ ਆ ਤੁਹਾਡਾ?
ਅਸੀਂ ਤੇਰਾ ਕੀ ਕੀ ਪ੍ਰੂਫ ਕਰੀਏ ਅੱਗੇ?
ਨਾਮ ਕੀ ਆ ਤੁਹਾਡਾ?
ਮੇਰਾ ਨਾਮ ਪ੍ਰਿਤਪਾਲ ਸਿੰਘ ਹੈ ਜੀ।
ਹਰੇਕ ਗੱਲ ਗੱਲ ਦਾ ਤੈਨੂੰ ਤੇਰੇ ਵਾਸਤੇ ਵਿਹਲੇ ਥੋੜੀ ਬੈਠੇ
ਹਾਂਜੀ,
ਪ੍ਰਿਤਪਾਲ ਸਿੰਘ ਹੈ ਜੀ।
ਅਸੀਂ।
ਪ੍ਰਿਤਪਾਲ ਸਿੰਘ, ਸੇਲਬਰਾ ਦੇ ਰਹਿਣ, ਪੰਜਾਬੀ ਯੂਨੀਵਰਸਿਟੀ ਤੁਸੀਂ।
ਹਾਂਜੀ, ਸੇਲਬਰਾ ਦੇ ਇੱਥੇ ਨਹੀਂ ਹੈ ਬਾਈ ਜੀ, ਪੰਜਾਬੀ ਯੂਨੀਵਰਸਿਟੀ ਦੇ ਵਿੱਚ ਐਮਪੀਐਡ ਦੇ ਵਿੱਚ ਐਂਟਰੈਂਸ ਐਗਜ਼ਾਮ ਹੁੰਦਾ, ਉਹਦੇ ਵਿੱਚ ਮੇਰੀ ਫੋਰਥ ਪੋਜੀਸ਼ਨ ਆ।
ਸੇਲਬਰਾ ਚ ਕੱਲਾ ਇਹ ਆ ਜਿਹਨੇ ਈਟੀਟੀ ਕੀਤੀ ਵੀ ਆ।
ਮੇਰੇ ਕੋਲ।